ਲੋਕ ਫੇਮ ਪਿੱਛੇ ਨਾ ਛੱਡੇ ਮੇਰਾ ਪੱਲਾ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਸਮੇਂ ਤੇ ਹਾਲਾਤਾਂ ਨਾਲ ਲੜਿਆ ਆ ਕੱਲਾ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ। ਕਦੇ ਕੀਤਾ ਨੀ ਟਰਸਟ ਪਿੱਛੇ ਨਾਰਾਂ ਤੇ ਕਈ ਕਾਰਾਂ ਮੇਰੇ। ਭਾਈ ਮੈਨੂੰ ਸੁੱਟਣੇ ਨੂੰ ਚੱਲੀ ਸੀਗੀ ਯਾਰਾਂ ਮੇਰੇ। ਲੋਕਾਂ ਲਈ ਨੇ ਥੋੜੇ ਪਰ ਵਰਗੇ ਹਜ਼ਾਰਾਂ ਮੇਰੇ। ਚਾਰ ਜਿੱਜਣਾ ਤੇ ਉਹ 11 ਦੇ ਨੇ 11 ਮੇਰੇ। ਲੱਗਦਾ ਕਈਆਂ ਨੂੰ ਕਿ ਆ ਸਟੂਡੀਓ ਗੈਂਗਸਟਰ ਟੈਪ ਮੈਂ। ਬਾਤੇ ਸੀ ਗੋਲੀ ਵੱਜੀ ਪਾਈ ਨੀ ਸਨੈਪ ਮੈਂ। ਪੱਟੀਆਂ ਦਿਖਾ ਕੇ ਲੋਕ ਕੀਤੇ ਨੀ ਅਟੈਚ ਮੈਂ। ਨਹੀਂ ਹਵਾ 'ਚ ਯਕੀਨ ਥੋੜਾ ਓਲਡ ਸਕੂਲ ਬੈਚ ਮੈਂ। ਮਾਲਕ ਦਾ ਸਭ ਇਹ ਸਿੰਗਿੰਗ ਮੇਰਾ ਧੰਦਾ ਨਹੀਂ, ਬੋਲਦਾ ਜੋ ਸੱਚ ਉਹਦਾ ਹੁੰਦਾ ਕਦੇ ਮੰਦਾ ਨਹੀਂ। ਦਿਲ ਦਾ ਨਹੀਂ ਮਾੜਾ ਤੇ ਵਿਚਾਰਾਂ ਵਿੱਚ ਗੰਦਾ ਨਹੀਂ। ਫੱਕ।